ਕੰਮ ਅਸੀਂ ਇੰਨੇ ਕਰਤੇ ਆ, ਲਿਸਟ ਬਣਾ ਕੇ ਰੱਖੀ ਆ, ਉਹ ਜਦੋਂ ਮੈਂ ਦਿਖਾਨਾ, ਕਹਿੰਦਾ ਇੰਨੇ ਕੰਮ ਕਰਤੇ। ਮੈਂ ਕਿਹਾ ਜਾ ਕੇ ਮੇਰੇ ਵਾਰਡ 'ਚ ਪੁੱਛ ਲਓ ਜੀ। ਕੋਈ ਸੀਵਰ ਨਹੀਂ ਛੱਡਿਆ, ਕੋਈ ਪੀਣ ਵਾਲਾ ਪਾਣੀ ਨਹੀਂ ਛੱਡਿਆ, ਪ੍ਰੋਪਰ ਲਾਈਨ, ਕੋਈ ਗਲੀ ਸੜਕ ਛੱਡੀ ਨਹੀਂ। ਵਾਰਡ ਦਾ ਜਦੋਂ ਮੈਂ ਟੇਕ ਓਵਰ ਕੀਤਾ, ਕਲਰ, ਜਿੱਦਾਂ ਆਪਾਂ ਕਲਰ ਨਹੀਂ ਤੱਕ ਸਾਹਿਬ ਕਹਿੰਦੇ ਆ, ਕਲਰ ਸੀ, ਕੁਛ ਨਹੀਂ ਸੀ, ਪੱਧਰ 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 ਉਜਾੜ, ਨਾ ਸੀਵਰ, ਨਾ ਲਾਈਟਾਂ, ਨਾ ਵਾਟਰ ਸਪਲਾਈ। ਉੱਥੇ ਮੋਟਰਾਂ ਲਵਾਤੀਆਂ। ਧਰਮਕੋਟ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਬੁਰੀ ਸੀ, ਖਸਤਾ ਹਾਲਤ ਸੀ। ਪਾਣੀ ਅਸੀਂ ਬਾਹਰੋਂ ਲੈਣ ਜਾਂਦੇ ਸੀ, ਚਾਰ ਮੋਟਰਾਂ ਨਾਲ ਜੋੜ ਦਿੱਤਾ ਔਰ ਇਸੇ ਕੀਰਤੀ ਨਗਰ ਨਾਲ ਵੱਡੀ ਮੋਟਰ ਲਵਾਤੀ। ਗ੍ਰੀਨ ਪਾਰਕ ਪ੍ਰੀਤ ਨਗਰ ਵਿੱਚ ਮੋਟਰ ਲਵਾ ਦਿੱਤੀ ਵੱਡੀ ਔਰ ਜਿੱਥੇ ਸੀਵਰੇਜ ਨਹੀਂ ਪਈ ਉੱਥੇ ਪਵਾ ਦਿੱਤੀ। ਲੋਕ ਤੇ ਆਪੇ ਹੀ ਜਾਣਨਗੇ, ਵਿਕਾਸ ਤੇ ਵੋਟ ਦਿੰਦੇ ਜੀ। ਆਪਾਂ ਜਨਤਾ ਦਾ ਕਹਿਣਾ ਕੋਈ ਛੱਡਿਆ ਨਹੀਂ, ਕੋਈ ਮੁਕਾਬਲਾ ਨਹੀਂ ਜੀ, ਵਨ ਸਾਈਡ ਗੇਮ ਆ, ਕੋਈ ਮੁਕਾਬਲਾ ਨਹੀਂ, ਉਹਨਾਂ ਨਾਲ ਮੇਰਾ ਕੋਈ ਮੁਕਾਬਲਾ ਨਹੀਂ। ਪਰ ਵਿਕਾਸ ਕੀਤਾ, ਵਿਕਾਸ ਦੇ ਨਾਂ ਤੇ ਵੋਟ ਦੇਣੀ ਆ। ਮੈਂ ਤਾਂ ਕਹਿੰਦਾ ਵੀ ਵਿਕਾਸ ਦੇ ਨਾਂ ਤੇ ਵੋਟ ਦਿਓ, ਪਹਿਲਾਂ ਝਾਤੀ ਮਾਰੋ, ਵਿਕਾਸ ਜੇ ਨਹੀਂ ਕੀਤਾ ਤਾਂ ਵੋਟ ਨਾ ਦਿਓ।
ਲਿਸਟ ਚੈੱਕ ਕਰ ਲਓ, 20-22 ਕੰਮ ਉਹ ਆ ਜਿਹੜੇ ਕਰੋੜਾਂ ਰੁਪਈਆਂ ਦੇ ਹੁੰਦੇ ਆ। ਸੜਕਾਂ ਬਣਾਤੀਆਂ 5.5 ਕਰੋੜ ਰੁਪਏ ਦੀ ਇੱਕ, 5.5 ਕਰੋੜ ਵਾਲਾ ਕੀ ਚੱਕਰ ਹੈ ਜੀ?
ਅੱਜ 5.5 ਕਰੋੜ ਇੱਥੇ ਲੱਗਾ ਜਿੱਥੇ ਆਪਾਂ ਖੜੇ ਆ। ਇੱਥੇ ਬੰਜਰ ਜ਼ਮੀਨ, ਲੋਕ ਬੜੇ ਪਰੇਸ਼ਾਨ ਸੀ। ਨਾ ਇੱਥੇ ਲਾਈਟਾਂ, ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਹੀ ਕੋਈ ਇੱਕ ਵੀ ਸੜਕ ਨਹੀਂ, ਕੋਈ ਭਾਵੇਂ 10 ਕੌਂਸਲਰ ਰਿਹਾ, ਇੱਕ ਵੀ ਇੱਟ ਨਹੀਂ ਲਾਈ ਉਹਨਾਂ ਨੇ, ਇੱਕ ਵੀ ਇੱਟ ਨਹੀਂ ਲਾਈ। ਇਸ ਕਰਕੇ ਇੱਥੇ 5.5 ਕਰੋੜ ਰੁਪਏ ਮੈਂ ਗ੍ਰਾਂਟ ਲਿਆ ਲਿਆ ਕੇ ਗਲੀ ਨੰਬਰ 1 ਬਣਾਈ, 2 ਬਣਾਈ, 3 ਬਣਾਈ, 4 ਬਣਾਈ, 5 ਬਣਾਈ ਤੇ ਪਿੱਛੇ ਹੋ ਗਿਆ ਸੀ। ਤੇ ਪਿਛਲੀਆਂ ਗਲੀਆਂ ਸਾਰੀਆਂ ਕਰਦੇ ਕਰਦੇ ਅੱਜ ਇਸ ਵਾਰਡ ਨੂੰ ਅਸੀਂ ਸੁੰਦਰ ਬਣਾਤਾ। ਇੱਥੇ 50,000 60,000 ਮਰਲਾ ਹੁੰਦਾ ਸੀ, 2 ਲੱਖ ਨੂੰ ਵੀ ਪਲਾਟ ਨਹੀਂ ਲੱਭਦਾ, 2.25 ਲੱਖ ਨੂੰ ਇੱਥੇ ਮਰਲਾ ਨਹੀਂ, ਪਲਾਟ ਨਹੀਂ ਲੱਭਦਾ। ਇਹ ਲੋਕਾਂ ਦੀ ਅਸੀਂ ਇੰਨੀ ਤਰੱਕੀ ਕਰਾ।
ਇਸ ਵੇਲੇ ਵੱਡਾ ਚਿਹਰਾ ਹੈ ਨਹੀਂ ਕੋਈ ਆਮ ਆਦਮੀ ਪਾਰਟੀ ਕੋਲ ਵੀ ਜੇ ਜਿੱਤ ਜਾਂਦੇ ਆ, ਕੌਂਸਲਰ ਬਣ ਜਾਂਦੇ ਆ, ਕਹਿੰਦੇ ਮੇਅਰ ਦੀ ਕੁਰਸੀ ਨੂੰ ਵੀ ਹੱਥ ਪੈਂਦਾ ਦਰਸ਼ਨ ਲਾਲ ਧਰਮਸੋਤ ਦਾ।
ਉਹ ਜੀ ਹਾਈ ਕਮਾਂਡ ਜਿੱਦਾਂ ਕਹੂਗੀ, ਅਸੀਂ ਨਾਲ ਸਹਿਮਤ ਹਾਂ, ਪਰ ਡਿਪਟੀ ਮੇਅਰ, ਸੀਨੀਅਰ ਮੇਅਰ ਨੇ ਪ੍ਰੋਮਿਸ ਕੀਤਾ, ਬਾਕੀ ਜੋ ਪਾਰਟੀ ਦਾ ਫੈਸਲਾ ਹੋਊਗਾ ਉਹ ਅਸੀਂ ਸਵੀਕਾਰ ਕਰਾਂਗੇ ਜੀ। 92 ਸੀਟਾਂ 'ਚ ਸੋਚਿਆ ਨਹੀਂ ਸੀ ਵੀ 92 ਸੀਟਾਂ ਆ ਸਕਦੀਆਂ ਨੇ। ਅਸੀਂ ਇਮੇਜਿਨ ਵੀ ਨਹੀਂ ਕੀਤਾ ਸੀ। ਇਸੇ ਤੇਰੀ ਹਨੇਰੀ ਫਗਵਾੜੇ 'ਚ ਵੀ, ਜਲੰਧਰ 'ਚ, ਲੁਧਿਆਣੇ 'ਚ ਵੀ ਆਣੀ ਆ।
ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਫਗਵਾੜਾ ਦੇ ਵਾਰਡ ਨੰਬਰ 6, ਜਿੱਥੋਂ ਦੇ ਝਾੜੂ ਤੋਂ ਉਮੀਦਵਾਰ ਹੈਗੇ ਆ ਦਰਸ਼ਨ ਲਾਲ ਧਰਮਸੋਤ, ਜਿਨ੍ਹਾਂ ਦਾ ਬੜਾ ਵੱਡਾ ਰਿਕਾਰਡ ਆਪਣੇ ਆਪ 'ਚ, ਜਿਨ੍ਹਾਂ ਨੇ ਆਪਣੇ ਹਲਕੇ ਨੂੰ ਬ੍ਰਾਂਡ ਦਾ ਬਣਾਤਾ, ਆਪਣੇ ਵਾਰਡ ਨੂੰ ਪਿਛਲੇ 15 ਸਾਲਾਂ ਤੋਂ ਸੇਵਾ ਕਰਦੇ ਆ ਰਹੇ ਆ ਤੇ ਜਿਨ੍ਹਾਂ ਨੇ ਆਪਣੀ ਇੱਕ ਲਿਸਟ ਬਣਾਈ ਆ, ਦਾਅਵੇ ਕੀਤੇ ਆ ਤੇ ਕਰੋੜਾਂ ਰੁਪਈਆਂ ਦੇ ਕਾਰਜ ਆਪਣੇ ਵਾਰਡ ਲਈ ਕੀਤੇ ਆ। ਜਿਹੜੇ ਕਹਿੰਦੇ ਆ ਵੀ ਸੇਵਾ ਕੀਤੀ, ਸੇਵਾ ਕਰਾਂਗੇ, ਵਾਅਦਾ ਨਹੀਂ ਦਾਅਵਾ ਆ। ਵੋਟ ਵਿਕਾਸ ਤੇ ਵਿਸ਼ਵਾਸ ਨੂੰ, ਤੇ ਵਿਸ਼ਵਾਸ ਕਹਿੰਦੇ ਅਸੀਂ ਟੁੱਟਣ ਦਿੱਤਾ ਨਹੀਂ ਤੇ ਟੁੱਟਣ ਦੇਵਾਂਗੇ ਨਹੀਂ। ਸਰਕਾਰੀ ਗ੍ਰਾਂਟਾਂ ਨਾਲ ਤਾਂ ਇਹ ਕੰਮ ਕਰਦੇ ਆ, ਪਰ ਸਰਕਾਰੀ ਗ੍ਰਾਂਟਾਂ ਦੇ ਨਾਲ ਨਾਲ ਵੱਡੀ ਗੱਲ ਦੇਖਣ ਨੂੰ ਇਹ ਮਿਲੀ ਵੀ ਕਰੋੜਾਂ ਰੁਪਈਆ ਆਪਣੀ ਜੇਬ ਵਿੱਚੋਂ ਲਾ ਕੇ ਵੀ ਲੋਕਾਂ ਨੂੰ ਬੜੀ ਰਾਹਤ ਦਿੱਤੀ ਆ। ਕੰਮ ਵੀ ਇੰਨੇ ਗਿਣਾ ਤੇ ਜੋ ਕਿ ਇੱਕ ਐਮਐਲਏ ਲੈਵਲ ਤੋਂ ਨਹੀਂ ਕਰ ਹੁੰਦੇ, ਇਹਨਾਂ ਨੇ ਆਪਣੇ ਵਾਰਡ ਦੇ ਵਿੱਚ ਕਰਤੇ। ਸਟਰੀਟ ਲਾਈਟਾਂ ਲਾਤੀਆਂ, ਬੁਢਾਪਾ ਪੈਨਸ਼ਨ ਲਾਤੀਆਂ, ਨੀਲੇ ਕਾਰਡ ਬਣਾਤੇ, ਗਲੀਆਂ ਨਾਲੀਆਂ ਛੱਡੀਆਂ ਹੀ ਕੋਈ ਨਹੀਂ। ਚਾਰ ਪੰਜ ਕੁ ਚੀਜ਼ਾਂ ਰਹਿ ਗਈਆਂ, ਕਹਿੰਦੇ ਉਹ ਇਸ ਵਾਰੀ ਕਰ ਦੇਣੀਆਂ। ਬੜਾ ਵੱਡਾ ਇਕੱਠ ਆ। ਹੁਣੇ ਹੁਣੇ ਇੱਕ ਬਹੁਤ ਭਰਵੀਂ ਮੀਟਿੰਗ ਹੋਈ, ਡਾਕਟਰ ਰਾਜਕੁਮਾਰ ਚੱਬੇਵਾਲ, ਹਰਜੀ ਮਾਨ, ਦਲਜੀਤ ਰਾਜੂ ਇੱਥੋਂ ਗਏ ਆ। ਸਰ, ਬੜਾ ਵਾਰਡਾਂ 'ਚ ਗਏ ਆ, ਪਰ ਕਰੰਟ ਬੜਾ, ਜੋਸ਼ ਬੜਾ ਤੁਹਾਡੇ ਸਪੋਰਟਰਾਂ 'ਚ, ਵਰਕਰਾਂ 'ਚ, ਯੂਥ 'ਚ, ਲੇਡੀਜ਼ ਦੇ ਵਿੱਚ, ਬਜ਼ੁਰਗਾਂ ਦੇ ਵਿੱਚ।
ਪਹਿਲਾਂ ਤਾਂ ਤੱਕੜ ਸਾਹਿਬ ਜੀ, ਤੁਹਾਡਾ Saanjh TV ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਅੱਜ ਇੰਟਰਵਿਊ ਦੇਣ ਦਾ ਮੌਕਾ ਦਿੱਤਾ ਹੈ। ਤੇ ਲੋਕਾਂ 'ਚ ਲਹਿਰ ਧਰਮਸੋਤ ਦੀ ਬਹੁਤ ਹੈ ਜੀ, ਕਿ ਕੰਮਾਂ ਦੀ, ਕੰਮ ਅਸੀਂ ਇੰਨੇ ਕਰਤੇ ਆ, ਲਿਸਟ ਬਣਾ ਕੇ ਰੱਖੀ ਆ, ਉਹ ਜਦੋਂ ਮੈਂ ਦਿਖਾਨਾ, ਕਹਿੰਦਾ ਇੰਨੇ ਕੰਮ ਕਰਤੇ। ਮੈਂ ਕਿਹਾ ਜਾ ਕੇ ਮੇਰੇ ਵਾਰਡ 'ਚ ਪੁੱਛ ਲਓ ਜੀ। ਕੋਈ ਸੀਵਰ ਨਹੀਂ ਛੱਡਿਆ, ਕੋਈ ਪੀਣ ਵਾਲਾ ਪਾਣੀ ਨਹੀਂ ਛੱਡਿਆ, ਪ੍ਰੋਪਰ ਲਾਈਨ, ਕੋਈ ਗਲੀ ਸੜਕ ਛੱਡੀ ਨਹੀਂ। ਔਰ ਵਾਰਡ ਦਾ ਜਦੋਂ ਮੈਂ ਟੇਕ ਓਵਰ ਕੀਤਾ, ਕਲਰ, ਜਿੱਦਾਂ ਆਪਾਂ ਕਲਰ ਨਹੀਂ ਤੱਕੜ ਸਾਹਿਬ ਕਹਿੰਦੇ ਆ, ਕਲਰ ਸੀ, ਕੁਛ ਨਹੀਂ ਸੀ। ਪੱਧਰ। ਪੱਧਰ, ਪੱਧਰ ਉਜਾੜ, ਨਾ ਸੀਵਰ, ਨਾ ਲਾਈਟਾਂ, ਨਾ ਵਾਟਰ ਸਪਲਾਈ, ਉੱਥੇ ਮੋਟਰਾਂ ਲਵਾਤੀਆਂ। ਧਰਮਕੋਟ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਬੁਰੀ ਸੀ, ਖਸਤਾ ਹਾਲਤ ਸੀ, ਪਾਣੀ ਅਸੀਂ ਬਾਹਰੋਂ ਲੈਣ ਜਾਂਦੇ ਸੀ, ਚਾਰ ਮੋਟਰਾਂ ਨਾਲ ਜੋੜਤਾ ਔਰ ਇਸੇ ਕੀਰਤੀ ਨਗਰ ਨਾਲ ਵੱਡੀ ਮੋਟਰ ਲਵਾਤੀ, ਗ੍ਰੀਨ ਪਾਰਕ ਪ੍ਰੀਤ ਨਗਰ ਵਿੱਚ ਮੋਟਰ ਲਵਾ ਦਿੱਤੀ ਵੱਡੀ, ਔਰ ਜਿੱਥੇ ਸੀਵਰ ਨਹੀਂ ਪਈ ਉੱਥੇ ਪਵਾ ਦਿੱਤੀ। ਲੋਕ ਤੇ ਆਪੇ ਜੀ ਜਾਣਨਗੇ, ਵਿਕਾਸ ਤੇ ਵੋਟ ਦਿੰਦੇ ਜੀ। ਆਪਾਂ ਜਨਤਾ ਦਾ ਕਹਿਣਾ ਕੋਈ ਛੱਡਿਆ ਨਹੀਂ। ਬਾਕੀ ਸਾਡੇ ਮਹੱਲਾ ਮੰਦਰ ਸੀ ਬਾਬਾ ਬਾਲਕ ਨਾਥ ਦਾ, ਉਹ ਸਾਡੇ ਪ੍ਰਧਾਨ ਅਸ਼ੋਕ ਕਮਲ ਸੀ, ਉਹਨਾਂ ਦੀ ਰਹਿਨੁਮਾਈ ਹੇਠ 12 ਲੱਖ ਰੁਪਇਆ ਉਹ ਲਾਇਆ। ਸਕੂਲ ਸੀ ਸਾਡਾ, ਟਾਈਲਾਂ ਸੀ, ਆਂਗਣਵਾੜੀ ਸੀ, ਉਹ ਜਿੱਦਾਂ ਪ੍ਰਾਈਵੇਟ ਹੁੰਦਾ ਉਸ ਹਿਸਾਬ ਨਾਲ ਅਸੀਂ ਵਧੀਆ ਵਧੀਆ ਬਣਾਇਆ। ਮਤਲਬ ਕੋਈ ਕਮੀ ਪੇਸ਼ੀ ਛੱਡੀ ਨਹੀਂ। ਇਸ ਕਰਕੇ ਵਾਰਡ ਦੇ ਲੋਕ ਸਾਨੂੰ ਪਿਆਰ ਕਰਦੇ ਨੇ, ਉਹ ਸਾਡਾ ਸਤਿਕਾਰ ਕਰਦੇ ਨੇ, ਸਾਨੂੰ ਚਾਹ, ਕੌਫੀਆਂ, ਬਦਾਮ, ਗਿਰੀਆਂ ਵੀ ਨਾਲ ਖਵਾਉਂਦੇ ਨੇ, ਕਿਉਂਕਿ ਅਸੀਂ ਕੰਮ ਕੀਤੇ ਆ।
ਸੋ ਇੱਥੇ ਤਿੰਨ ਉਮੀਦਵਾਰ ਆ, ਆਮ ਆਦਮੀ ਪਾਰਟੀ ਤੋਂ ਦਰਸ਼ਨ ਲਾਲ ਧਰਮਸੋਤ ਤੁਸੀਂ ਹੋ, ਬੀਆਰ ਭਾਜਪਾ ਤੋਂ, ਕਾਂਗਰਸ ਤੋਂ ਪਰਮਜੀਤ, ਹੈ ਨਾ? ਵਿਰੋਧੀਆਂ ਨੂੰ ਕਿੰਨਾ ਕੁ ਚੈਲੰਜ ਮੰਨਦੇ ਹੋ, ਕਿੱਦਾਂ ਦਾ ਮੁਕਾਬਲਾ ਦੇਖਦੇ ਹੋ, ਲੋਕ ਕਿੱਦਾਂ ਦਾ ਬਣਾ ਰਹੇ ਆ ਮੁਕਾਬਲਾ?
ਕੋਈ ਮੁਕਾਬਲਾ ਨਹੀਂ ਜੀ, ਵਨ ਸਾਈਡ ਗੇਮ ਆ, ਕੋਈ ਮੁਕਾਬਲਾ ਨਹੀਂ। ਉਹਨਾਂ ਨਾਲ ਮੇਰਾ ਕੋਈ ਮੁਕਾਬਲਾ ਨਹੀਂ, ਪਰ ਵਿਕਾਸ ਕੀਤਾ, ਵਿਕਾਸ ਦੇ ਨਾਂ ਤੇ ਵੋਟ ਦੇਣੀ ਆ। ਮੈਂ ਤਾਂ ਕਹਿੰਦਾ ਵੀ ਵਿਕਾਸ ਦੇ ਨਾਂ ਤੇ ਵੋਟ ਦੇ, ਪਹਿਲਾਂ ਝਾਤੀ ਮਾਰੋ, ਵਿਕਾਸ ਜੇ ਨਹੀਂ ਕੀਤਾ ਤਾਂ ਵੋਟ ਨਾ ਦਿਓ, ਜੇ ਕੀਤਾ ਤੇ ਫਿਰ ਵੋਟ ਤੇ ਮੇਰਾ ਹੱਕ ਬਣਦਾ ਲੈਣਾ। ਤੇ ਅੱਗੇ ਵੀ ਵਿਕਾਸ ਜਿਹੜਾ ਹੈਗੇ ਆ, ਇਦਾਂ ਹੀ ਚੱਲਣਗੇ ਜਿੱਦਾਂ ਪਹਿਲਾਂ ਚੱਲਦੇ ਆ।
ਸੋ ਬਹੁਤ ਵਾਰਡਾਂ ਦੇ ਵਿੱਚ ਜਾਂਦੇ ਆ, ਪਰ ਆ ਤੁਸੀਂ ਲਿਸਟ ਚੈੱਕ ਕਰ ਲਓ, 20-22 ਕੰਮ ਉਹ ਆ ਜਿਹੜੇ ਕਰੋੜਾਂ ਰੁਪਈਆਂ ਦੇ ਹੁੰਦੇ ਆ। ਸੜਕਾਂ ਬਣਾਤੀਆਂ 5.5 ਕਰੋੜ ਰੁਪਏ ਦੀ ਇੱਕ, 5.5 ਕਰੋੜ ਵਾਲਾ ਕੀ ਚੱਕਰ ਹੈ ਜੀ?
ਅੱਜ ਤੇ 5.5 ਕਰੋੜ ਇੱਥੇ ਲੱਗਾ ਜਿੱਥੇ ਆਪਾਂ ਖੜੇ ਆ। ਇੱਥੇ ਬੰਜਰ ਜ਼ਮੀਨ, ਲੋਕ ਬੜੇ ਪਰੇਸ਼ਾਨ ਸੀ। ਨਾ ਇੱਥੇ ਲਾਈਟਾਂ, ਨਾ ਸੀਵਰੇਜ, ਨਾ ਵਾਟਰ ਸਪਲਾਈ, ਨਾ ਹੀ ਕੋਈ ਇੱਕ ਵੀ ਸੜਕ ਨਹੀਂ, ਇੱਕ ਕੋਈ ਭਾਵੇਂ 10 ਕੌਂਸਲਰ ਰਿਹਾ, ਇੱਕ ਵੀ ਇੱਟ ਨਹੀਂ ਲਾਈ ਉਹਨਾਂ ਨੇ, ਇੱਕ ਵੀ ਇੱਟ ਨਹੀਂ ਲਾਈ। ਇਸ ਕਰਕੇ ਇੱਥੇ 5.5 ਕਰੋੜ ਰੁਪਏ ਮੈਂ ਗ੍ਰਾਂਟ ਲਿਆ ਲਿਆ ਕੇ ਗਲੀ ਨੰਬਰ 1 ਬਣਾਈ, 2 ਬਣਾਈ, 3 ਬਣਾਈ, 4 ਬਣਾਈ, 5 ਬਣਾਈ, ਫਿਰ ਪਿੱਛੇ ਹੋ ਗਿਆ ਸੀ। ਫਿਰ ਪਿਛਲੀਆਂ ਗਲੀਆਂ ਸਾਰੀਆਂ ਕਰਦੇ ਕਰਦੇ ਅੱਜ ਇਸ ਵਾਰਡ ਨੂੰ ਅਸੀਂ ਸੁੰਦਰ ਬਣਾਤਾ। ਇੱਥੇ 50,000, 60,000 ਮਰਲਾ ਹੁੰਦਾ ਸੀ, 2 ਲੱਖ ਨੂੰ ਵੀ ਪਲਾਟ ਨਹੀਂ ਲੱਭਦਾ, 2.25 ਲੱਖ ਨੂੰ ਇੱਥੇ ਮਰਲਾ ਨਹੀਂ, ਪਲਾਟ ਨਹੀਂ ਲੱਭਦਾ। ਇਹ ਲੋਕਾਂ ਦੀ ਅਸੀਂ ਇੰਨੀ ਤਰੱਕੀ ਕਰਾਤੀ।
ਅੱਛਾ, ਅੱਜ ਮੀਟਿੰਗ ਹੋਈ ਆ, ਕੰਮ ਜਿਹੜੇ ਕਰ ਦਿੱਤੇ ਉਹ ਤੁਸੀਂ ਲਿਸਟ ਬਹੁਤ ਲੰਬੀ ਦੇਤੀ। ਲੋਕੀ ਸਾਡੇ ਕੋਲ ਸਮੱਸਿਆ ਦੱਸ ਰਹੇ ਸੀ ਵੀ ਜੀ ਕੌਂਸਲਰ ਬਣ ਕੇ ਤੁਸੀਂ ਕੀਤਾ, ਪਰ ਜੇ ਗਾਹਾਂ ਸਾਡੀਆਂ ਆਹ ਦੋ ਚਾਰ ਮੰਗਾਂ ਇਹ ਵੀ ਪੂਰੀਆਂ ਕਰ ਦਿਓ। ਉਹ ਕਿਹੜੀਆਂ ਮੰਗਾਂ ਤੇ ਆਹ ਜਿਹੜਾ ਤੁਸੀਂ ਲਿਖਿਆ ਵੀ ਨੋਟ ਵੀ ਆਹ ਕੰਮ ਕਰਨ ਵਾਲੇ, ਉਹ ਕਿਹੜੇ ਕੰਮ ਕਰਨ ਵਾਲੇ ਆ?
ਤੱਗੜ ਸਾਹਿਬ, ਝੂਠ ਕੋਈ ਨਹੀਂ ਬੋਲਦੇ। ਗਲੀ ਨੰਬਰ 1 ਇਹਨਾਂ ਦੀ, ਉਹ ਐਕਚੁਅਲੀ ਕੋਡ ਜਲਦੀ ਲੱਗ ਗਿਆ, ਉਹਦਾ ਟੈਂਡਰ ਲੱਗਾ ਹੋਇਆ। ਅਸੀਂ ਉਹ 21 ਤਰੀਕ ਨੂੰ ਜਿੱਤ ਕੇ ਅਸੀਂ 25 ਤਰੀਕ ਨੂੰ ਉਹਦੀ ਸ਼ੁਰੂਆਤ ਕਰਾਂਗੇ। ਉਹ ਪੂਰੀ 32.5 ਲੱਖ 50 ਹਜ਼ਾਰ ਦੀ, ਭਾਵੇਂ ਜਾ ਕੇ ਕਮੇਟੀ ਘਰੋਂ ਚੈੱਕ ਕਰ ਲੈਣ, ਉਹਦਾ ਟੈਂਡਰ ਲੱਗ ਕੇ 21 ਤਰੀਕ ਨੂੰ ਟੈਂਡਰ ਖੋਲ੍ਹਣਾ ਤੇ 25 ਨੂੰ ਅਸੀਂ ਉਹਦੀ ਸ਼ੁਰੂਆਤ ਕਰਾਂਗੇ। ਉਹਦੇ ਵਿੱਚ ਸਾਡਾ ਮੇਨ ਮੇਰਾ ਆਉਣ ਦਾ ਪੁਆਇੰਟ ਜਿਹੜਾ ਆਮ ਆਦਮੀ ਪਾਰਟੀ ਵਿੱਚ ਮੇਰੇ ਕੋਲ ਬਹੁਤ ਲੀਡਰ ਆਏ, ਚੱਬੇਵਾਲ ਆਏ, ਮੰਤਰੀ ਸਾਹਿਬ ਆਏ, ਮੈਂ ਕਿਹਾ ਨਹੀਂ ਜਾਣਾ। ਉਹ ਦੱਸੋ ਕਿ ਕਿਉਂ ਨਹੀਂ ਜਾਣਾ, ਤੇਰਾ ਮੁੱਦਾ ਕੀ ਹੈ? ਲੋਕੀ ਕੰਮ ਚਾਹੁੰਦੇ ਆ, ਕੰਮ ਕਰੀਏ। ਮੈਂ ਆਪਣੀ ਟੀਮ ਨਾਲ ਸਲਾਹ ਕੀਤੀ, ਮੈਂ ਕਿਹਾ ਇਦਾਂ ਦਾ ਕੰਮ ਕਰਨਾ ਭਾਈ, ਕੰਮ ਕਰੋ। ਸਾਡੇ ਮਹੱਲੇ ਦੀ 50 ਸਾਲ ਤੋਂ ਸਾਡੇ ਬਜ਼ੁਰਗਾਂ ਦੀ ਰਜਿਸਟਰੀਆਂ ਨਹੀਂ ਸੀ ਹੋਈਆਂ, ਉਹਨੇ ਉਹ ਮੰਨੀਆਂ। ਫਿਰ ਸਾਡੇ ਗਰਾਊਂਡ ਸੀ ਬੱਚਿਆਂ ਦੀ, ਉਹ ਕਹਿੰਦਾ ਤੁਹਾਨੂੰ ਉਹ ਵੀ ਕਰਕੇ ਦੇਵਾਂਗੇ। ਔਰ ਇਹ ਇੱਕ ਫਿਰ ਉਹਨਾਂ ਨੇ ਕਿਹਾ ਵੀ ਕਲੀਨਿਕ, ਉਹ ਕਲੀਨਿਕ ਨਾਰਮਲ ਗੱਲ ਅਸੀਂ ਉਹ ਕਰ ਦਾਂਗੇ। ਇਹ ਸਾਡੀ ਮੰਗਾਂ ਮੇਨ ਆ। ਇੱਕ ਸਾਡੀ ਮੇਨ ਮੰਗ ਆ, ਐਮਪੀ ਸਾਹਿਬ ਨੂੰ ਰਿਕੁਐਸਟ ਮੈਂ ਕੀਤੀ ਵੀ ਸਾਡਾ ਗੰਦਾ ਨਾਲਾ ਆ, ਉਹ ਇਹਨੂੰ ਕਵਰ ਕੀਤਾ ਜਾਵੇ ਕਿਸੇ ਹਾਲ ਨਾਲ ਤੇ ਇਹ ਲੋਕਾਂ ਦੀ ਹੋਰ ਵੀ ਟੌਰ ਬਣ ਜਾਵੇ ਇੱਥੇ। ਕਿ ਉਹ ਏਰੀਆ ਬਹੁਤ ਸਾਫ਼ ਸੁਥਰਾ ਬਣਿਆ, ਬੜੇ ਲੋਕ ਰਹਿੰਦੇ ਆ ਤੇ ਗੰਦੇ ਨਾਲੇ ਕਰਕੇ ਥੋੜੀ ਅਸੀਂ ਮਾਰ ਖਾਂਦੇ ਆ। ਮੇਰੇ ਇਹ ਵੀ ਵਾਅਦਾ ਆ, ਇਹ 5 ਸਾਲ ਮੇਰੇ ਹੋਣਗੇ, ਮੈਂ ਉਹ ਵੀ ਵਾਅਦਾ ਪੂਰਾ ਕਰਕੇ ਲੋਕਾਂ ਨੂੰ ਸਭ ਕੁਝ ਕੰਮ ਡਨ ਕਰਕੇ ਦਊਂਗਾ।
ਸੋ ਦਰਸ਼ਨ ਲਾਲ ਧਰਮਸੋਤ ਨੇ ਕੰਮ ਬਹੁਤ ਗਿਣਾ ਤੇ ਵਾਰਡ ਨੂੰ, ਵਾਰਡ ਦੇ ਵਿੱਚ ਹੁੰਦਾ ਵੀ ਜਿਹੜੇ ਮਿਡਲ ਕਲਾਸ ਲੋਕ ਹੁੰਦੇ ਆ, ਪੂੰਜੀ ਪੂੰਜੀ ਕਰਕੇ 5, 7, 10, 20 ਲੱਖ ਜੋੜ ਕੇ ਪਲਾਟ ਲੈਂਦੇ ਆ, ਪਰ ਰਜਿਸਟਰੀਆਂ ਵੇਲੇ ਜਿਹੜਾ ਪੰਗਾ ਪੈ ਗਿਆ ਤੇ ਬੜੇ ਘਬਰਾ ਗਏ ਲੋਕ ਵੀ ਹੁਣ ਕਿਹੜੇ ਰਾਹ ਜਾਈਏ ਨਾ। ਪਰ ਇਹਨਾਂ ਨੇ ਉਹ ਵੀ ਗੱਲ ਮਨਾਤੀ ਆ, ਵਾਰਡ ਦੇ ਲੋਕਾਂ ਨੂੰ ਦੱਸਤਾ ਤੁਹਾਡੀਆਂ ਰਜਿਸਟਰੀਆਂ ਵੀ ਕਰਾ ਦਿਆਂਗੇ, ਜਿਹੜੀਆਂ ਇੱਕ ਦੋ ਗਲੀਆਂ ਰਹਿ ਗਈਆਂ ਉਹ ਵੀ ਕਰ ਦਿਆਂਗੇ, ਜਿਹੜੇ ਹੋਰ ਕੰਮ ਆ ਉਹ ਵੀ ਕਰ ਦਿਆਂਗੇ। ਪਰ ਇੱਕ ਹੋਰ ਜਿਹੜੀ ਗੱਲ ਸੂਤਰਾਂ ਤੋਂ ਸਾਨੂੰ ਸਾਹਮਣੇ ਆਈ ਉਹ ਵੀ ਦੱਸ ਦਿੰਨੇ ਆ ਵੀ ਜੇ ਇਹ ਗੱਲ ਚੱਲ ਰਹੀ ਆ ਸਰ ਬਈ ਇਸ ਵੇਲੇ ਵੱਡਾ ਚਿਹਰਾ ਹੈ ਨਹੀਂ ਕੋਈ ਆਮ ਆਦਮੀ ਪਾਰਟੀ ਕੋ, ਵੀ ਜੇ ਜਿੱਤ ਜਾਂਦੇ ਆ, ਕੌਂਸਲਰ ਬਣ ਜਾਂਦੇ ਆ, ਕਹਿੰਦੇ ਮੇਅਰ ਦੀ ਕੁਰਸੀ ਨੂੰ ਵੀ ਹੱਥ ਪੈਂਦਾ ਦਰਸ਼ਨ ਲਾਲ ਧਰਮਸੋਤ ਦਾ।
ਉਹ ਜੀ ਹਾਈ ਕਮਾਂਡ ਦੀ ਇੱਕ ਵਾਰ ਜਿੱਦਾਂ ਕਹੋਗੀ, ਅਸੀਂ ਤਾਂ ਸਹਿਮਤ ਹਾਂ, ਪਰ ਡਿਪਟੀ ਮੇਅਰ, ਸੀਨੀਅਰ ਮੇਅਰ ਨੇ ਪ੍ਰੋਮਿਸ ਕੀਤਾ, ਬਾਕੀ ਜੋ ਪਾਰਟੀ ਦਾ ਫੈਸਲਾ ਹੋਊਗਾ ਉਹ ਅਸੀਂ ਸਵੀਕਾਰ ਕਰਾਂਗੇ ਜੀ।
ਸੋ ਪੂਰੇ ਸ਼ਹਿਰ ਦੇ ਵਿੱਚ ਹਨੇਰੀ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ।
ਮੈਂ ਕਿਹਾ ਜੀ, ਜਿੱਦਾਂ ਨਾ ਆਪਾਂ 92 ਸੀਟਾਂ ਤੇ ਸੋਚਿਆ ਨਹੀਂ ਸੀ ਵੀ 92 ਸੀਟਾਂ ਆ ਸਕਦੀਆਂ ਨੇ, ਅਸੀਂ ਇਮੇਜਿਨ ਵੀ ਨਹੀਂ ਕੀਤਾ ਸੀ। ਇਸੇ ਤੇਰੀ ਹਨੇਰੀ ਫਗਵਾੜੇ 'ਚ ਵੀ, ਜਲੰਧਰ 'ਚ, ਲੁਧਿਆਣੇ 'ਚ ਵੀ ਆਣੀ ਆ, ਇਹ ਮੇਰੀ ਗੱਲ ਮੰਨੋ। ਔਰ ਲੋਕੀ ਤਿਆਰ ਬਰ ਤਿਆਰ ਬੈਠੇ ਨੇ ਕਿ ਬਿਜਲੀ ਦੇ ਬਿੱਲ ਮਾਫ ਨੇ ਔਰ ਅੱਛੀਆਂ ਸਕੀਮਾਂ ਦੇ ਰਹੇ ਨੇ ਔਰ ਸਰਕਾਰ 3 ਸਾਲ ਸਰਕਾਰ ਦੇ ਪਏ ਨੇ, ਲੋਕਾਂ ਨੂੰ ਪਤਾ ਵੀ ਕੰਮ ਵਿਕਾਸ ਕਰਨਾ, ਭਗਵੰਤ ਮਾਨ ਦੀ ਸਰਕਾਰ ਆ, ਵਿਕਾਸ ਉਹ ਚ ਆਉਣਾ। ਜੇ ਦੂਜਾ ਕੌਂਸਲਰ ਬਣਦਾ ਵੀ ਆ, ਉਹਨਾਂ ਨੂੰ ਪਤਾ ਵੀ ਇਹ ਕੰਮ ਨਹੀਂ ਕਰਾ ਸਕਦਾ। ਲੋਕ ਸਿਆਣੇ ਨੇ, ਲੋਕ ਪੜ੍ਹੇ ਲਿਖੇ ਨੇ, ਸੋਚ ਸਮਝ ਕੇ ਵੋਟ ਦਿੰਦੇ ਆ।
ਸੋ ਪੜ੍ਹੇ ਲਿਖੇ ਲੋਕ ਆ, ਸੂਝਵਾਨ ਲੋਕ ਆ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਵਾਰਡ ਦਾ ਕੌਂਸਲਰ ਬਣੇ, ਕੌਂਸਲਰ ਤਾਂ 15 ਸਾਲ ਤੋਂ ਬਣੇ ਆ, ਜੇ ਤੁਸੀਂ ਚਾਹੁੰਦੇ ਹੋ ਵੀ ਮੇਅਰ ਬਣ ਜਾਵੇ ਸਾਡੇ ਵਾਰਡ ਦਾ, ਡਿਪਟੀ ਮੇਅਰ ਬਣ ਜਾਵੇ, ਜਦੋਂ ਕੋਈ ਮੇਅਰ ਬਣ ਜਾਂਦਾ ਤਾਂ ਪਾਵਰਾਂ ਤੁਹਾਨੂੰ ਪਤਾ 100 ਗੁਣਾ ਵੱਧ ਜਾਂਦੀਆਂ, ਫਿਰ 2, 4, 5 ਕਰੋੜ ਨਹੀਂ, ਇੱਥੇ ਤਾਂ ਫਿਰ 100-100 ਕਰੋੜ ਵੀ ਲੱਗ ਸਕਦਾ। ਸੋ ਤੁਸੀਂ ਦੇਖਣਾ ਵਾਰਡ ਦੇ ਲੋਕਾਂ ਨੇ ਬਈ ਕਿਹਨਾਂ ਨੂੰ ਵੋਟ ਪਾਉਣੀ ਆ। ਸਿੱਧੋ ਸਿੱਧਾ ਖੜੇ ਆ ਮੂਹਰੇ, ਸ਼ੀਸ਼ੇ ਵਾਂਗ ਸਾਫ਼ ਆ ਵੀ ਭਾਈ ਕੰਮ ਕੀਤਾ, ਠੋਕ ਕੇ ਕਹਿੰਦੇ ਕਹਿ ਰਹੇ ਆ ਵੀ ਚੰਗਾ ਲੱਗਦਾ ਜੇ ਕੰਮ ਕੀਤਾ ਤਾਂ ਵੋਟ ਪਾ ਦਿਓ। ਲੋਕਾਂ 'ਚ ਵੀ ਉਤਸ਼ਾਹ ਆ, ਬੜਾ ਜੋਸ਼ ਹੈਗਾ ਤੇ ਸਾਰੇ ਇਹਨਾਂ ਨੂੰ ਸਹਿਯੋਗ ਕਰ ਰਹੇ ਆ। ਦੇਖਾਂਗੇ ਹੁਣ 21 ਦਸੰਬਰ ਸ਼ਾਮ 7 ਵਜੇ, 8 ਵਜੇ, 8:30 ਵਜੇ ਰਿਜ਼ਲਟ ਆ ਜਾਣਾ ਵੀ ਕੀ ਹੁੰਦਾ, ਕਿੰਨੀਆਂ ਵੋਟਾਂ ਪੈਂਦੀਆਂ, ਕਿੰਨੀ ਲੀਡ ਹੁੰਦੀ ਆ, ਕਿੱਦਾਂ ਦਾ ਰਿਜ਼ਲਟ ਆ, ਉਹ ਤਾਂ ਉਸ ਦਿਨ ਦੇਖਣ ਨੂੰ ਮਿਲੂਗਾ। ਕਹਿੰਦੇ ਭਾਜਪਾ ਦੇ ਕੌਂਸਲਰ ਰਹੇ ਇੱਥੇ, ਉਹਨਾਂ ਨੇ ਇੱਕ ਇੱਟ ਨਹੀਂ ਲਾਈ ਤੇ ਹੋਰ ਕੋਈ ਇੱਥੇ ਕੰਪੀਟੀਸ਼ਨ 'ਚ ਇਹਨਾਂ ਦੇ ਹੈ ਨਹੀਂ। ਲੋਕ ਬੜੇ ਸਿਆਣੇ ਆ ਤੇ ਦੇਖਾਂਗੇ ਕਿੱਦਾਂ ਦਾ ਰਿਜ਼ਲਟ ਆਉਂਦਾ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।